ਤਾਂ ਇਸ ਵੇਲੇ ਦੀ ਵੱਡੀ ਖਬਰ ਬੇहद ਜ਼ਗਾ ਹੈਰਾਨ ਕਰਨ ਵਾਲੀ ਹੈ ਜੁਥੇ ਇੱਕ ਮਹਿਲਾ ਜੋ ਕਿ ਤਾੰਤ੍ਰਿਕ ਦੀ ਚੇਲੀ ਸੀ ਤੇ ਜਦੋਂ ਉਸ ਦਾ ਘਰ ਵਾਲਾ ਰੋਕਦਾ ਸੀ ਤਾਂ ਮਹਿਲਾ ਨੇ ਗੁੱਸੇ ਦੇ ਵਿੱਚ ਆ ਕੇ ਤਾੰਤ੍ਰਿਕ ਦੇ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਕਤਲ ਐਨੀ ਬੇਰਹਿਮੀ ਦੇ ਨਾਲ ਕਰਨ ਤੋਂ ਬਾਅਦ ਘਰ ਦੇ ਹੀ ਵੇੜੇ ਦੇ ਵਿੱਚ লাশ ਨੂੰ ਪੁੱਟ ਦਿੱਤਾ ਹੈ। ਤਾਂ ਕਿਸ ਤਰੀਕੇ ਦੇ ਨਾਲ ਸਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਸ ਨੂੰ ਵੀ ਦੇਖ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ। ਉਤੇ ਹੀ ਮ੍ਰਿਤਕ ਦੇ ਭਰਾ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਸ ਦਾ ਪਰਾ ਲਾਪਤਾ ਹੋ ਗਿਆ ਤੇ ਸ਼ਖਸ ਦਾ ਉਸ ਦੀ ਪਤਨੀ ਗੁਰਪ੍ਰੀਤ ਕੌਰ ਦੁੱਤੇ ਜਾਂਦਾ ਪਰ ਜਦੋਂ ਪੁਲਿਸ ਨੇ ਜਾਂਚ ਕਰਨੀ ਸ਼ੁਰੂ ਕੀਤੀ ਤਾਂ ਘਰ ਦੇ ਜਿਹੜਾ ਬਾਹਰਲਾ ਬੇੜਾ ਸੀ ਉਸ ਦੇ ਵਿੱਚ ਹੀ ਮ੍ਰਿਤਕ ਦੀ ਲਾਸ਼ ਮਿਲੀ ਹੈ ਤੇ ਪੂਰੇ ਇਲਾਕੇ ਦੇ ਵਿੱਚ ਲਾਸ਼ ਮਿਲਣ ਤੋਂ ਬਾਅਦ ਬਦਬੂ ਫੈਲ ਜਾਂਦੀ ਹੈ ਦੱਸਦੀ ਹੈ ਕਿ ਮਾਮਲਾ ਤਲਵੰਡੀ ਸਾਬੋ ਦੇ ਪਿੰਡ ਗਟਵਾਲੀ ਦਾ ਸਾਹਮਣੇ ਆਇਆ ਜਿੱਥੇ ਇੱਕ ਤੰਤਰਿਕ ਦੇ ਨਾਲ ਮਿਲ ਕੇ ਮਹਿਲਾ ਦੇ ਵੱਲੋਂ ਆਪਣੇ ਪਤੀ ਨੂੰ ਮਾਰ ਮੁਕਾਇਆ ਗਿਆ ਤੇ ਟੋਆ ਪੁੱਟ ਕੇ ਉਸ ਦੀ লাশ ਗੱਡ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਮਾਮਲਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪੁਲਿਸ ਦਾ ਕਹਿਣਾ ਹੈ ਕਿ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਅਜ ਵੀ ਲੋਕ ਤਾੰਤ੍ਰਿਕ ਦੇ ਜੰਗਲ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾਏ ਨੇ ਤੇ ਇਹਨਾਂ ਦੇ ਮਗਰ ਲੱਗ ਕੇ ਬਲੀ ਦਿੰਦੇ ਨੇ ਇਸ ਤਰੀਕੇ ਦੇ ਨਾਲ ਮਹਿਲਾ ਨੇ ਆਪਣੇ ਪਤੀ ਦੀ ਬਲੀ ਦਿੱਤੀ ਹੈ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ ਮਾਜੋਗ ਐਸਐਸਪੀ ਸਾਹਿਬ ਮਠੰਡਾ ਸ਼੍ਰੀਮਤੀ ਮਨੀਤ ਕੌਂਡਲ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨਤਪਾਨ ਤੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23 23 11 24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ ਜਿਹੜਾ ਪ੍ਰਲਾਦ ਸਿੰਘ ਨਾਂ ਦਾ ਹੈਗਾ ਉਹਨੇ ਇੱਕ ਬਿਆਨ ਐਸਐਚਓ ਤਲਵੰਡੀ ਪਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18 11 24 ਦਾ ਜਿਹੜਾ ਹੈਗਾ ਘਰੋਂ ਗਾਇਬ ਹੈ ਤੇ ਉਸ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋਚਪੋ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋਚਪੋ ਕੇ ਰੱਖਿਆ ਹੋਇਆ ਜਿੱਤੇ ਕਾਰਵਾਈ ਕਰਦੇ ਹੋਏ ਐਸਟੀਯੂ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140 140 1 3 5 ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਸੀ ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸਰਸਿਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸਬੰਧ ਇਹ ਪਤਾ ਕੀਤਾ ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਬੀਰ ਸਿੰਘ ਮ੍ਰਿਤਕ ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਇਸ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ ਸਾਨੋ ਭੰਗਾ ਸਿੰਘ ਵਾਸੀ ਨਾਰੰਗ ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ ਤੇ ਲੀਲਾ ਸਿੰਘ ਸਨ ਆਫ ਤੇਜ ਸਿੰਘ ਵਾਸੀ ਗਾਟਵਾਲੀ ਇਹ ਇਹਦਾ ਪਿਤਾ ਲੱਗਦਾ ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ ਵੀਰਪਾਲ ਕੌਰ ਹਰਵਿੰਦਰ ਵਾਈਫ ਆਫ ਹਰਵਿੰਦਰ ਸਿੰਘ ਰੈਜ਼ੀਡੈਂਟ ਆਫ ਗਾਟਵਾਲੀ ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਵਿੱਚ ਹਮਾਇਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ ਜਿਹਦੇ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ 103 ਬੀਐਨਐਸ ਦਾ ਇਹਦੇ ਚ ਵਾਧਾ ਕੀਤਾ ਇਦੇ ਵਿੱਚ ਦੋ ਦੋਸ਼ਨਾ ਜਿਹੜੀਆਂ ਹੈਗੀਆਂ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰਵਾਸੀ ਨਰੰਗ ਹਾਲ ਗਾਟ ਵਾਲੀ ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਪੱਲ ਜਾਰੀ ਹੈ ਹਾਂ ਇਹ ਤੁਸੀਂ ਕਹੇ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸਾਸ ਨੂੰ ਖਵਾਇਆ ਕਿੰਨਾ ਢੋਆ ਪਟਾ ਹੋਇਆ ਸੀਗਾ ਇਹ ਨੀਅਰ ਅਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲੁਭੇਟ ਕੇ ਇਹਨੂੰ ਜਿਹੜਾ ਹੈਗਾ ਲੰਦਾ ਪਿਆ ਹੋਇਆ ਸੀਗਾ ਸਰ ਇਹ ਰਾਤ ਸਮੇ ਹੋਇਆ ਕੰਮ ਸੀ ਕਿਉਂਕਿ ਇਹ ਪਿੰਡ ਦੇ ਵਿਚਕਾਰ ਹੈ ਲੱਗਦਾ ਸਾਨੂੰ ਦਿਨੇ ਹੋਇਆ ਜਾਂ ਰਾਤ ਨੂੰ ਹੋਇਆ ਇਹ ਕੰਮ ਇਹਦੇ ਬਾਰੇ ਹੱਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਗਿਛ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈਗਾ ਮੋਢਲੀ ਪੁੱਛ ਕੇ ਇਸ ਦਰਾਂ ਨੇ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ ਮੋਢਲੀ ਪੁੱਛ ਕੇ ਇਸ ਦਰਾਂ ਨੇ ਇਹੀ ਮੰਨਿਆ ਹੈਗਾ ਇਹ ਜਿਹੜਾ ਮ੍ਰਿਤਕ ਹੈਗਾ ਬਲਬੀਰ ਸਿੰਘ ਇਹਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬਾਂਦੇ ਸਿਰ ਘਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਨਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ ਮਹਿਸ਼ੂ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਤਰਾ ਨਾਲ ਵੱਟ ਕੇ ਤੇ ਆਪਣੀ ਜਿਹੜੀ ਹੈਗੀ ਆ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ ਉਹ ਵੀ ਇਹਦੀ ਪੂਰੀ ਸਲਾਹ ਦੇ ਵਿੱਚ ਰਜਾਮੰਦ ਸੀਗੀ ਇਹ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮਕਾਨਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਘੱਟਾ ਦੱਬ ਕੇ ਜਿਹੜਾ ਹੈਗਾ ਟੱਕੇ ਉਹ ਦਵਾਤਾ ਰੰਜਿਸ਼ ਕੀ ਸੀ ਸਰ ਰੰਜਿਸ਼ ਨੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫ਼ਤੀਸ਼ ਚ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਐ ਤੇ ਇੱਕ ਸੁਖਵੀਰ ਕੌਰ ਇਹਨਾਂ ਦਾ ਆਪਸ ਵਿੱਚ ਗਹਿਰਾ ਸਬੰਧ ਸੀਗਾ ਇਹ ਸੇਧੀਆਂ ਸੀਗੀਆਂ ਬਹੁਤ ਗੋੜੀਆਂ ਤੇ ਉਹਦੇ ਸਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਜਾਣ ਤੋਂ ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਤੇ ਉਹਨਾਂ ਨੇ SLA ਬਣਾਈ ਤੇ SLA ਬਣਾ ਕੇ ਉਹਦਾ ਜਿਹੜਾ ਹੈਗਾ